ਅੰਮ੍ਰਿਤਸਰ ਟਪਈ ਏਕਤਾ ਨਗਰ ਵਿਖੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਕੁਲਦੀਪ ਸਿੰਘ ਧਾਲੀਵਾਲ ਦੇ ਸਮਰਥਨ ਲਈ ਐਮਐਲਏ ਜਸਬੀਰ ਸਿੰਘ ਦੀ ਅਗਵਾਈ ਹੇਠ ਸਰਦਾਰ ਬਲਦੇਵ ਸਿੰਘ ਵੱਲੋਂ ਚੋਣ ਪ੍ਰਚਾਰ ਨੂੰ ਲੈ ਕੇ ਇੱਕ ਇਕੱਠ ਕੀਤਾ ਗਿਆ, ਜਿਸ ਵਿੱਚ ਡਾਕਟਰ ਜਸਬੀਰ ਸਿੰਘ ਨੇ ਕੁਲਦੀਪ ਸਿੰਘ ਦੇ ਸਮਰਥਨ ਵਿੱਚ ਲੋਕਾਂ ਅੱਗੇ ਵੋਟ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਏਕਤਾ ਨਗਰ ਵਿੱਚ ਪਹਿਲੇ ਬਹੁਤ ਬੁਰੇ ਹਾਲਾਤ ਸਨ। ਇਸ ਮੌਕੇ ਤੇ ਪ੍ਰਧਾਨ ਸਰਦਾਰ ਬਲਦੇਵ ਸਿੰਘ, ਸਰਦਾਰ ਇਕਬਾਲ ਸਿੰਘ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ ਕਿ ਇਸ ਹਲਕੇ ਦੀ ਨਿਮਾ ਦੇ ਆਉਣ ਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਬਣਾਉਣਾ ਹੈ, ਉਹ ਤਾਂ ਹੀ ਸੰਭਵ ਹੈ ਜੇਕਰ ਅਸੀਂ ਆਮ ਆਦਮੀ ਪਾਰਟੀ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ, ਪਿਛਲੀਆਂ ਸਰਕਾਰਾਂ ਜਿਨ੍ਹਾਂ ਨੇ ਜਿਹੜੇ ਐਮਪੀ ਜਿੱਤੇ ਸੀ, ਉਹ ਪੰਜਾਬ ਦੇ ਵਿਕਾਸ ਦੀ ਗੱਲ ਨਹੀਂ ਕਰ ਸਕੇ। ਤੋਂ ਐਮਪੀ ਬਣੇ ਸੀ, ਤਿੰਨ ਐਮਪੀ ਇਸ ਵਾਰੀ ਸਾਡੇ ਇਸ ਹਲਕੇ ਦੇ ਰਹੇ ਆ। ਇੱਕ ਤਾਂ ਵਿੱਚ ਮੰਤਰੀ ਰਹੇ ਨੇ ਹਰਦੀਪ ਸਿੰਘ ਪੁਰੀ ਜੀ, ਉਹਨਾਂ ਵੀ ਅੰਮ੍ਰਿਤਸਰ ਦੇ ਲਈ ਕੁਝ ਨਹੀਂ ਵੀ ਪੰਜਾਬ ਦੇ ਤਾਂ ਕੀ, ਅੰਮ੍ਰਿਤਸਰ ਦੇ ਭਲੇ ਲਈ ਵੀ ਇੱਕ ਵੀ ਉਦਯੋਗ ਨਹੀਂ ਲੈ ਗਿਆ। ਗੁਰਜੀਤ ਸਿੰਘ ਔਜਲਾ ਜੀ, ਅਸੀਂ ਮਤਦਾਨ ਕਹਿੰਦੇ ਆ, ਪੂਰੀ ਮੱਤ ਦੇ ਨਾਲ ਇਹ ਏਜੰਡਾ ਨਹੀਂ ਵੇਖਿਆ ਹੋਵੇਗਾ ਵੀ ਜਿਸ ਦੇ ਵਿੱਚ ਅਸੀਂ ਸਿਹਤ ਸਹੂਲਤਾਂ ਦੀ ਗੱਲ
ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਐਮਐਲਏ ਸਾਹਿਬ ਜੀ, ਸਾਡੇ ਇਲਾਕੇ ਦੇ ਵਿੱਚ ਤੁਸੀਂ ਬਹੁਤ ਵਧੀਆ ਸ- ਮਤਲਬ ਕਿ ਕੀਤੀ ਡਿਵੈਲਪ।
ਭੁੱਲ ਜੂਗਾ ਬੋਲਦੇ ਬੋਲਦੇ, ਫਿਰ ਕਰੋਗੇ।
ਜਿਹੜੀਆਂ ਵੀ ਸਰਕਾਰੀਆਂ ਇਹਨਾਂ ਦੇ ਗਰੀਬਾਂ ਦਾ ਕੰਮ ਕੋਈ ਨਹੀਂ। ਇਸੇ ਵਾਸਤੇ ਨਹੀਂ ਗੱਲਾਂ ਕਹਿੰਦਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜਿਹੜੀ ਪਰੰਤੂ ਸਾਲ ਬੀਤ ਜਾਣ ਦੇ ਬਾਅਦ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਬਿਲਕੁਲ ਹੀ ਨਹੀਂ ਕਿੰਨਾ ਦੇ ਤੁਸੀਂ ਆਮ ਆਦਮੀ ਪਾਰਟੀ ਇਹ ਆਮ ਘਰਾਂ ਤੋਂ ਚੁਣੇ ਹੋਏ ਨੁਮਾਇੰਦੇ।
ਅੱਜ ਦਾ ਜਿਹੜਾ ਇਲਾਕਾ ਉਹ ਪੱਕਾ ਕਰਤਾ। ਮੰਨਦੇ ਹੋ ਇਸ ਗੱਲ ਨੂੰ? ਮੇਰੇ ਬੱਚਿਆਂ ਦੀ ਪੂਰੀ ਮੰਗ ਸੀ, ਮੇਰੇ ਬਜ਼ੁਰਗਾਂ ਦੀ ਪੂਰੀ ਮੰਗ ਸੀ ਕਿ ਇਸ ਏਰੀਆ ਦੇ ਵਿੱਚ ਜਿੱਦਣ ਸਾਡੀ ਸਰਕਾਰ ਬਣੀ, ਮੈਂ ਮੀਟਿੰਗ ਕਰਨ ਆਇਆ, ਪ੍ਰਧਾਨ ਜੀ ਬਲਦੇਵ ਜੀ ਤੇ ਹੋਰ ਇੱਥੋਂ ਦੇ ਪ੍ਰਧਾਨ ਸਾਹਿਬਾਨ ਜਿਹੜੇ ਉਹ ਲੋਕਲ ਸੀ ਉਦੋਂ, ਉਹਨਾਂ ਨੇ ਇੱਕੋ ਮੰਗ ਰੱਖੀ ਕਿ ਜੇ ਅਸੀਂ ਤੁਹਾਨੂੰ ਵੋਟਾਂ ਪਾਉਣੇ ਤੇ ਸਾਡੇ ਲਈ ਕੀ ਕਰੋਗੇ?
ਹਲਕਾ ਪੱਛਮੀ ਦੇ ਏਕਤਾ ਨਗਰ ਵਾਰਡ ਨੰਬਰ ਸੱਤਰ 'ਚ ਅੱਜ ਮੀਟਿੰਗ ਸਾਡੇ ਪ੍ਰਧਾਨ ਬਲਦੇਵ ਜੀ ਵੱਲੋਂ, ਬਲਦੇਵ ਸਿੰਘ ਜੀ ਵੱਲੋਂ ਰੱਖੀ ਗਈ। ਇਹਨਾਂ ਦੇ ਵਿੱਚ ਇੱਥੇ ਇੱਕ ਏਰੀਆ ਸੀ ਜਿਸ ਦਾ ਪਿਛਲੇ ਪੈਂਤੀ ਚਾਲੀ ਸਾਲ ਤੋਂ ਜਦੋਂ ਇਹ ਕਲੋਨੀ ਆਬਾਦ ਹੋਈ ਹੈ, ਕਿਸੇ ਨੇ ਕੋਈ ਇੱਕ ਇੱਟ ਨਹੀਂ ਸੀ ਲਾ ਕੇ ਵੇਖੀ ਕੋਈ ਪੱਕੀ ਇੱਟ ਲੱਗ ਜਾਵੇ ਇਹਦੇ ਤੇ। ਇਹ ਏਰੀਆ ਦਾ ਨਾਮ ਹੀ ਕੱਚੀ ਮਿੱਟੀ ਪੈ ਗਿਆ ਸੀ। ਸੋ ਏਕਤਾ ਨਗਰ ਇਸ ਏਰੀਏ ਦਾ ਰਿਟਨ ਨੇਮ ਸੀ, ਸੋ ਕੱਚੀ ਮਿੱਟੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਇਹਨਾਂ ਮੇਰੇ ਅੱਗੇ ਇੱਕ ਮੈਨੂੰ ਇੱਥੇ ਸੱਦ ਕੇ ਛੋਟੀ ਜਿਹੀ ਰੈਲੀ ਕਰਾਈ ਤੇ ਦੱਸਿਆ ਕਿ ਸਾਡੀਆਂ ਆਹ ਮੰਗਾਂ। ਆਪਾਂ ਆ ਛੇ ਸੱਤ ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਇਹ ਇੱਥੇ ਸੀਵਰੇਜ ਪਾਈਪ ਵੀ ਪੈ ਗਈ, ਪਾਣੀ ਦੀਆਂ ਪਾਈਪਾਂ ਵੀ ਪੈ ਗਈਆਂ, ਸੜਕ ਵੀ ਬਣ ਗਈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਵੀ ਬਹੁਤ ਵਧੀਆ ਤਰੀਕੇ ਦੀਆਂ ਲੱਗ ਗਈਆਂ। ਸੋ ਇਹ ਲੋਕ ਬਹੁਤ ਖੁਸ਼ ਨੇ। ਅੱਜ ਇਹਨਾਂ ਨੇ ਧੰਨਵਾਦ ਕਰਨ ਵਾਸਤੇ ਮੈਨੂੰ ਸੱਦਿਆ ਸੀ, ਸੋ ਮੈਂ ਇਹਨਾਂ ਦੇ ਸੱਦੇ ਤੇ ਇੱਥੇ ਆਇਆ। ਅੱਜ ਰੈਲੀ ਜਿਹੜਾ ਛੋਟਾ ਜਿਹਾ ਸੱਦਾ ਸੀ, ਇੱਕ ਮੀਟਿੰਗ ਸੀ ਸਾਡੀ, ਪਰ ਐਡੀ ਵੱਡੇ ਰੈਲੀ ਦੇ ਰੂਪ ਵਿੱਚ ਜਿਹੜੀ ਆ ਉਹ ਰੂਪ ਧਾਰਨ ਕਰ ਗਈ, ਕਿਉਂਕਿ ਇਹਨਾਂ ਲੋਕਾਂ ਦਾ ਪਿਆਰ ਦੱਸਦਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਨੀਤੀਆਂ ਨੂੰ ਕਿੰਨਾ ਪਿਆਰ ਕਰਦੇ ਆ, ਮੈਨੂੰ ਕਿੰਨਾ ਪਿਆਰ ਕਰਦੇ ਆ। ਸੋ ਮੈਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ, ਆਪਣੇ ਵੀਰਾਂ ਦਾ, ਕਿਉਂਕਿ ਇਹ ਸਾਰੇ ਮੇਰੇ ਆਪਣੇ ਨੇ, ਮੇਰਾ ਆਪਣਾ ਪਰਿਵਾਰ ਆ। ਪਰਿਵਾਰ ਚ ਆਏ ਆ, ਚਾਹ ਪੀਤੀ ਆ, ਪਾਣੀ ਪੀਤਾ, ਇਹਨਾਂ ਦੀਆਂ ਤਕਲੀਫਾਂ ਸੁਣੀਆਂ। ਤੇ ਹੁਣ ਮੈਂ ਇੱਕੋ ਗੱਲ ਪੁੱਛੀ ਕਿ ਮੈਂ ਕਿਹਾ ਹੋਰ ਕੋਈ ਡਿਮਾਂਡ ਹੈਗੀ ਤਾਂ ਦੱਸ ਦਿਓ। ਕਹਿੰਦੇ ਨਹੀਂ, ਸਾਡੀ ਕੋਈ ਡਿਮਾਂਡ ਨਹੀਂ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਮੈਨੂੰ ਇੰਨਾ ਪਿਆਰ ਬਖਸ਼ਿਆ, ਕਿਉਂਕਿ ਇਸ ਏਰੀਆ ਦੇ ਵਿੱਚ ਆਪਾਂ ਚਾਰ ਟਰਾਂਸਫਾਰਮਰ ਨਵੇਂ ਲਵਾਤੇ, ਕਿਉਂਕਿ ਬਿਜਲੀ ਦਾ ਬਹੁਤ ਸੰਕਟ ਸੀ ਇਸ ਏਰੀਆ ਦੇ ਵਿੱਚ। ਤਿੰਨ ਟਿਊਬਵੈੱਲ ਨਵੇਂ ਲਵਾਤੇ, ਪਾਣੀ ਸਾਫ਼ ਆ ਗਿਆ, ਬਿਜਲੀ ਚੌਵੀ ਘੰਟੇ ਆ ਗਈ, ਸੜਕਾਂ ਨਵੀਆਂ ਬਣ ਗਈਆਂ, ਨਾਲੀਆਂ ਨਾਲੀਆਂ ਨਵੀਆਂ ਬਣ ਗਈਆਂ, ਸੀਵਰੇਜ ਨਵਾਂ ਪੈ ਗਿਆ, ਲਾਈਟਾਂ ਜਗਦੀਆਂ ਪਈਆਂ। ਤੇ ਬੱਚੇ ਬਜ਼ੁਰਗ ਜਿਹੜੇ ਠੇਡੇ ਖਾ ਖਾ ਡਿੱਗਦੇ ਸੀ, ਅੱਜ ਉਹ ਮੈਨੂੰ ਅਸੀਸਾਂ ਦੇ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਸਾਂ ਦੇ ਰਿਹਾ, ਜਿਨ੍ਹਾਂ ਦੀ ਸੋਚ ਸਦਕਾ ਇਹ ਸਾਰਾ ਕੰਮ ਨਿਬੇੜ ਚੜਿਆ।
ਇਲੈਕਸ਼ਨ ਆ ਗਏ ਆ ਐਮਪੀ ਦੇ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਣੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ। ਲੋਕਾਂ ਦੇ ਅੱਗੇ ਜਿੱਥੇ ਹੱਥ ਜੋੜਨ ਤੇ ਹੱਥ ਵੀ ਜੋੜਾਂਗੇ ਵੀ ਲੋਕਾਂ ਦੇ ਵੋਟਾਂ ਪਾਓ, ਕਿਉਂਕਿ ਜਿਹੜਾ ਪਹਿਲੇ ਐਮਪੀ ਆ ਉਹਨੇ ਕੁਝ ਕੀਤਾ ਨਹੀਂ। ਸੱਤ ਅੱਠ ਸਾਲ ਰਿਹਾ, ਸੱਤ ਅੱਠ ਸਾਲ ਦੇ ਵਿੱਚ ਉਹਨੇ ਆਪਣੇ ਨਾਲਾ ਵੀ ਬੂਹੇ ਬੂਰ ਸਕਿਆ। ਵੇਖ ਲਓ ਕੀ ਹਾਲ ਉਹਦੇ ਲਾਗੇ ਇੰਨੀ ਬੋ ਆਉਂਦੀ ਆ। ਸੱਚਾਈ ਤਾਂ ਕਹਿਣੀ ਪਵੇਗੀ, ਜਿਹੜਾ ਸੱਤ ਸਾਲ ਆਪਣੇ ਬੂਹੇ ਕੋਲ ਨਾਲਾ ਨਹੀਂ ਬੰਦ ਕਰ ਸਕਦਾ, ਉਹ ਲੋਕਾਂ ਦਾ ਕੀ ਸੋਚੇਗਾ? ਦੂਜੀ ਗੱਲ, ਉਹਨਾਂ ਨੇ ਅੱਜ ਤੱਕ ਸੱਤਾਂ ਅੱਠਾਂ ਸਾਲਾਂ 'ਚ ਕੀਤਾ ਕੀ ਆ? ਅੰਮ੍ਰਿਤਸਰ ਵਾਸਤੇ ਕੀ ਲਿਆਂਦਾ? ਕੁਛ ਨਹੀਂ ਕੀਤਾ। ਅਸੀਂ ਇੱਕ ਵਾਰ ਧਾਰੀਵਾਲ ਸਾਹਿਬ ਨੂੰ ਜਿਤਾਈਏ ਤੇ ਵੇਖੋ ਕਿਸ ਤਰ੍ਹਾਂ ਕੰਮ ਹੁੰਦੇ। ਜਿਸ ਤਰ੍ਹਾਂ ਉਹਨਾਂ ਗਿਆਰਾਂ ਸੌ ਏਕੜ ਪੰਜਾਬ ਦੀ ਜ਼ਮੀਨ ਛਡਾਈ, ਇੰਨੀਆਂ ਮਤਲਬ ਕਿ ਵਧੀਆ ਕੰਮ ਕੀਤੇ। ਜੇ ਕਿਤੇ ਉਹਨਾਂ ਨੂੰ ਕਿਤੇ ਪੰਜ ਸਾਲ ਦੇਈਏ ਤੇ ਫੇਰ ਵੇਖੋ, ਆਮ ਪਾਰਟੀ ਨੂੰ ਪੰਜ ਸਾਲ ਦੇ ਕੇ ਵੇਖੀਏ।
ਤੁਹਾਡੇ ਇਲਾਕੇ 'ਚ ਕਿਹੜੇ ਕਿਹੜੇ ਕੰਮ ਹੋਏ ਗਏ?
ਸਾਡੇ ਇਲਾਕੇ 'ਚ ਵੇਖੋ ਜੀ, ਆਹ ਤੁਹਾਡੇ ਸਾਹਮਣੇ ਜਿੱਥੇ ਖੜੇ ਗਲੀਆਂ ਬਣੀਆਂ, ਵਾਟਰ ਸਪਲਾਈ ਪਈ, ਬੰਬੀਆਂ ਲੱਗੀਆਂ ਚਾਰ, ਟਰਾਂਸਫਾਰਮ ਲੱਗੇ, ਕਿਸੇ ਕਾਲ ਦੀ ਕਮੀ ਨਹੀਂ ਰਹਿੰਦੀ। ਜੋ ਕਹੀਦਾ ਉਸ ਵੇਲੇ ਕਰਾਉਂਦੇ ਸਾਡੇ ਜਸਵੀਰ ਸਾਹਿਬ ਦੀ।
ਹੁਣ ਵੀ ਡਾਕਟਰ ਜਸਵੀਰ ਜੀ ਆਏ ਸੀਗੇ ਤੇ ਉਹਨਾਂ ਵੱਲੋਂ ਕੀ ਹੋਰ ਵਿਕਾਸ ਕਰਨ ਬਾਰੇ ਕੀ ਗੱਲ ਕੀਤੀ ਗਈ?
ਉਹਨਾਂ ਨੇ ਕਿਹਾ ਇਲੈਕਸ਼ਨਾਂ ਤੋਂ ਬਾਅਦ ਚੋਣ ਜਾਬਤਾ ਲੱਗਾ, ਜਿਹੜਾ ਕ- ਤੁਸੀਂ ਕੰਮ ਕਹੋਗੇ ਉਹ ਹੋਣਗੇ, ਤੁਸੀਂ ਦੱਸੋ, ਅਸੀਂ ਤੁਹਾਨੂੰ ਇੱਥੇ ਮੈਡੀਕਲ ਵੀ ਜਿਸ ਤਰ੍ਹਾਂ ਉਹ ਵੀ ਸਹੂਲਤ ਮਿਲੇਗੀ, ਮੁਹੱਲਾ ਕਲੀਨਿਕ ਵੀ ਤੁਹਾਨੂੰ ਖੋਲ ਕੇ ਦੇਵਾਂਗੇ। ਉਹ ਵਾਅਦਾ ਕਰਕੇ ਗਏ ਨੇ।
ਤੁਸੀਂ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਉਹ ਅਪੀਲ ਕਰਦਾ ਕਿ ਧਾਰੀਵਾਲ ਨੂੰ ਜਿਤਾਓ ਤੇ ਇਹਨਾਂ ਦੇ ਆਮ ਪਾਰਟੀ ਹੱਥ ਮਜ਼ਬੂਤ ਕਰੋ ਤੇ ਆਮ ਪਾਰਟੀ ਨੂੰ ਇੱਕ ਵਾਰ ਮੌਕਾ ਦੇ ਕੇ ਵੇਖੋ ਤੇ ਫਿਰ ਵੇਖਿਓ ਪੰਜਾਬ ਦੀ ਨੁਹਾਰ ਬਦਲ ਦੇਣਗੇ।
ਬਾਲ ਸਿੰਘ ਚੌਹਾਨ ਦਾ ਜੀ ਆਪਣਾ ਨਾਂ ਜੀ, ਸਰਦਾਰ ਬਲਦੇਵ ਸਿੰਘ ਨੇ ਪ੍ਰਧਾਨ ਨੇ। ਅੱਜ ਇਹਨਾਂ ਬਹੁਤ ਕੰਮ ਕਰਾਇਆ ਜੀ ਮਹੱਲੇ ਦਾ, ਗਲੀਆਂ ਸੜਕਾਂ ਸਭ ਬਣਾਤੀਆਂ, ਟਿਊਬਵੈੱਲ ਲਵਾਤੀਆਂ ਜੀ। ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ। ਹੈਂ, ਸਾਡੇ ਘਰ ਹੈ ਜੀ ਆਇਆਂ ਨੂੰ ਕਹਿੰਦੇ ਇਹਨਾਂ ਨੂੰ।